Hello my YouTube family, ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਬਹੁਤ ਹੀ ਘੈਂਟ ਹੋਵੋਗੇ। ਤੇ ਅੱਜ ਮੈਂ ਤੁਹਾਡੇ ਨਾਲ ਇੱਕ ਘੈਂਟ ਜਿਹੀ ਵੀਡੀਓ ਸ਼ੇਅਰ ਕਰ ਰਹੀ ਹਾਂ, ਜਿਹਦੇ ਵਿੱਚ ਆਪਾਂ ਬਣਾਵਾਂਗੇ ਅੱਜ ਪੈਟੀਜ਼। ਮਤਲਬ ਪੈਟੀਜ਼ ਆਪਾਂ ਘਰ ਦੇ ਵਿੱਚ ਹੀ ਬਣਾਵਾਂਗੇ। ਇਹਦੇ ਵਿੱਚ ਮਤਲਬ ਮਾਈਕ੍ਰੋਵੇਵ ਤੋਂ ਬਿਨਾਂ। ਸਭ ਤੋਂ ਪਹਿਲਾਂ ਆਪਾਂ ਆਟਾ ਲੈ ਲਾਂਗੇ, ਉਸ ਤੋਂ ਬਾਅਦ ਆਪਾਂ ਉਹਦੇ ਵਿੱਚ ਪਾਵਾਂਗੇ ਤੇਲ। ਤੇਲ ਪਾਉਣ ਤੋਂ ਬਾਅਦ ਇੱਕ ਚਮਚ ਤੇਲ ਪਾਇਆ ਸੀ ਆਪਾਂ ਨੇ ਉਹਦੇ ਵਿੱਚ। ਉਸ ਤੋਂ ਬਾਅਦ ਆਪਾਂ ਉਹਦੇ ਵਿੱਚ ਹਾਫ ਚਮਚ, ਮਤਲਬ ਅੱਧਾ ਚਮਚ ਪਾਵਾਂਗੇ ਲੂਣ ਦਾ ਤੇ ਉਹਨੂੰ ਚੰਗੀ ਤਰੀਕੇ ਦੇ ਨਾਲ ਆਪਾਂ ਕਰ ਦਾਂਗੇ ਮਿਕਸ। ਇਹਨੂੰ ਚੰਗੀ ਤਰੀਕੇ ਦੇ ਨਾਲ ਬਿਲਕੁਲ ਮਿਕਸ ਕਰ ਦਾਂਗੇ ਤਾਂ ਕਿ ਇਹਦੇ ਵਿੱਚ ਘਿਓ ਸਾਰੇ 'ਚ ਮਿਕਸ ਹੋ ਜਾਵੇ। ਜਿਹੜਾ ਆਪਾਂ ਨੇ ਤੇਲ ਪਾਇਆ ਸੀ, ਉਹ ਸਾਰਾ ਤੇਲ ਜਦੋਂ ਇਹਦੇ ਵਿੱਚ ਮਿਕਸ ਹੋ ਗਿਆ, ਉਸ ਤੋਂ ਬਾਅਦ ਇਹਨੂੰ ਗੁੰਨਣ ਵਾਸਤੇ, ਮਤਲਬ ਇਹਦਾ ਡੋ ਬਣਾਉਣ ਵਾਸਤੇ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਆਪਣੀ ਲੋੜ ਮੁਤਾਬਿਕ ਐਡ ਕਰਾਂਗੇ ਇਹਦੇ ਵਿੱਚ ਪਾਣੀ। ਤੇ ਮਤਲਬ ਤੁਸੀਂ ਆਪਦੀ ਲੋੜ ਮੁਤਾਬਿਕ ਦੇਖ ਸਕਦੇ ਹੋ ਵੀ ਆਪਾਂ ਨੂੰ ਆਟੇ ਦੇ ਵਿੱਚ ਕਿੰਨੇ ਕੁ ਪਾਣੀ ਦੀ ਲੋੜ ਆ, ਉਸ ਹਿਸਾਬ ਨਾਲ ਤੁਸੀਂ ਇਹਦੇ ਵਿੱਚ ਪਾਣੀ ਪਾ ਕੇ ਇਹਨੂੰ ਚੰਗੀ ਤਰੀਕੇ ਦੇ ਨਾਲ ਗੁੰਨ ਲਿਓ। ਤੇ ਇਹ ਆਪਾਂ ਪੈਟੀਜ਼ ਵਿਦਆਊਟ ਓਵਨ ਵਗੈਰਾ ਦੇ ਬਣਾਵਾਂਗੇ, ਨਾ ਇਹਦੇ ਵਿੱਚ ਮਤਲਬ ਆਪਾਂ ਓਵਨ ਨੂੰ ਯੂਜ਼ ਕਰਾਂਗੇ, ਨਾ ਹੀ ਕੁਛ ਹੋਰ। ਤੇ ਆਪਾਂ ਇਹਨੂੰ ਐਵੇਂ ਹੀ ਘਰ ਦੇ ਵਿੱਚ ਮਤਲਬ ਤੁਸੀਂ ਬਹੁਤ ਹੀ ਆਸਾਨੀ ਦੇ ਨਾਲ ਬਣਾ ਕੇ ਤਿਆਰ ਕਰ ਸਕਦੇ ਹੋ। ਉਸ ਤੋਂ ਬਾਅਦ ਆਪਾਂ ਇਹਦਾ ਆਟਾ ਜਿਹੜਾ ਗੁੰਨ ਕੇ ਉਹਨੂੰ ਸਾਈਡ ਤੇ ਰੱਖਾਂਗੇ। ਹੁਣ ਆਪਾਂ ਜਿਹੜੀ ਆਲੂਆਂ ਦੀ ਸਟਫਿੰਗ ਆ, ਉਹ ਤਿਆਰ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਨੇ ਦੋ ਉਬਲੇ ਹੋਏ ਆਲੂ ਲੈ ਲਏ। ਉਬਲੇ ਹੋਏ ਆਲੂ ਲੈ ਕੇ ਉਸ ਤੋਂ ਬਾਅਦ ਆਪਾਂ ਉਹਦੇ ਵਿੱਚ ਪਾਵਾਂਗੇ ਗੰਢੇ। ਗੰਢੇ ਪਾਉਣ ਤੋਂ ਬਾਅਦ ਆਪਾਂ ਉਹਦੇ ਵਿੱਚ ਪਾਵਾਂਗੇ ਹਰੀ ਮਿਰਚ। ਹਰੀ ਮਿਰਚ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਨਮਕ ਐਡ ਕਰ ਦਾਂਗੇ ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਲਾਲ ਮਿਰਚ ਐਡ ਕਰਾਂਗੇ। ਲਾਲ ਮਿਰਚਾਂ ਤੋਂ ਬਾਅਦ ਧਨੀਏ ਦਾ ਪਾਊਡਰ, ਧਨੀਏ ਦੇ ਪਾਊਡਰ ਤੋਂ ਬਾਅਦ ਆਪਾਂ ਜੀਰੇ ਦਾ ਕੁੱਟਿਆ ਹੋਇਆ ਪਾਊਡਰ ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜਾ ਹਰਾ ਧਨੀਆ ਹੁੰਦਾ, ਉਹ ਵੀ ਐਡ ਕਰ ਦਾਂਗੇ ਤੇ ਇਹਨੂੰ ਚੰਗੀ ਤਰੀਕੇ ਦੇ ਨਾਲ ਮਿਕਸ ਕਰ ਦਾਂਗੇ। ਤੇ ਜਿਹੜਾ ਆਪਣਾ ਮਿਕਸਚਰ ਹੈਗਾ, ਉਹ ਬਣ ਕੇ ਬਿਲਕੁਲ ਰੈਡੀ ਹੋ ਜਾਊਗਾ। ਤੇ ਤੁਹਾਨੂੰ ਮੇਰੀ ਵੀਡੀਓ ਨੂੰ ਚਲਦੇ ਚਲਦੇ ਲਾਈਕ ਜ਼ਰੂਰ ਕਰ ਦਿਓ ਤੇ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ। ਮੈਂ ਤੁਹਾਡੇ ਲਈ ਨਵੀਂ ਨਵੀਂ ਵੀਡੀਓਜ਼ ਰੋਜ਼ ਲੈ ਕੇ ਆਉਂਦੀ ਰਹੂੰਗੀ। ਤੇ ਉਸ ਤੋਂ ਬਾਅਦ ਇਹਨੂੰ ਮਿਕਸ ਕਰਕੇ ਆਪਾਂ ਸਾਈਡ ਤੇ ਰੱਖਾਂਗੇ। ਦੂਸਰੀ ਸਾਈਡ ਜਿਹੜਾ ਮਤਲਬ ਆਪਾਂ ਥੋੜ੍ਹਾ ਜਿਹਾ 1 ਟੇਬਲ ਸਪੂਨ, ਮਤਲਬ 1 ਚਮਚ ਆਪਾਂ ਕੋਰਨਫਲਾਵਰ ਦਾ ਲੈ ਲਾਂਗੇ। ਉਹਦੇ ਵਿੱਚ ਆਪਾਂ ਪਾਵਾਂਗੇ 1 ਚਮਚ ਦੇਸੀ ਘਿਓ ਦਾ ਤੇ ਇਹਨੂੰ ਆਪਾਂ ਚੰਗੀ ਤਰੀਕੇ ਦੇ ਨਾਲ ਮਿਕਸ ਕਰ ਦਾਂਗੇ ਬਿਲਕੁਲ ਪ੍ਰੋਪਰ, ਤਾਂ ਕਿ ਇਹਦੇ ਵਿੱਚ ਦੇਸੀ ਘਿਓ ਕੋਰਨਫਲਾਵਰ ਦੇ ਵਿੱਚ ਚੰਗੀ ਤਰੀਕੇ ਦੇ ਨਾਲ ਮਿਕਸ ਹੋ ਜਾਵੇ। ਇਹਨੂੰ ਮਿਕਸ ਕਰਕੇ ਚੰਗੀ ਤਰੀਕੇ ਨਾਲ ਆਪਾਂ ਇਹਨੂੰ ਸਾਈਡ ਤੇ ਰੱਖ ਲਵਾਂਗੇ ਤੇ ਇਹਦੀ ਆਪਾਂ ਨੂੰ ਬਹੁਤ ਜ਼ਿਆਦਾ ਨੀਡ ਪਊਗੀ ਜਦੋਂ ਆਪਾਂ ਆਹ ਪੈਟੀਜ਼ ਬਣਾਵਾਂਗੇ। ਇਹਦੀਆਂ ਲੇਅਰਸ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਆਪਾਂ ਚਕਲੇ ਦੇ ਉੱਤੇ ਆਟਾ ਲਗਾ ਲਾਂਗੇ। ਉਸ ਤੋਂ ਬਾਅਦ ਜਿਹੜੇ ਆਪਾਂ ਨੇ ਆਟਾ ਲਿਆ ਸੀਗਾ, ਉਹਦੇ ਆਪਾਂ ਮਤਲਬ ਡੋ ਲੈ ਲਾਂਗੇ ਥੋੜ੍ਹੇ ਥੋੜ੍ਹੇ ਤੇ ਮਤਲਬ ਉਹਦੇ ਪੇੜੇ ਕਰਕੇ ਆਪਾਂ ਉਹਨਾਂ ਨੂੰ ਰੋਟੀ ਵਾਂਗੂ ਲੰਬੇ ਲੰਬੇ ਵੇਲ ਲਾਂਗੇ। ਐਵੇਂ ਹੀ ਆਪਾਂ ਸਾਰੇ ਪਿੰਨੇ, ਜਿੰਨੇ ਵੀ ਪੇੜੇ ਨੇ, ਸਾਰਿਆਂ ਨੂੰ ਆਪਾਂ ਇਸੇ ਤਰੀਕੇ ਦੇ ਨਾਲ ਲੰਬੇ ਵੇਲ ਕੇ ਰੱਖ ਲਵਾਂਗੇ ਇੱਕ ਰੋਟੀ ਦੇ ਤਰੀਕੇ ਨਾਲ। ਰੋਟੀ ਆਪਣੀ ਥੋੜ੍ਹੀ ਜਿਹੀ ਮੋਟੀ ਹੁੰਦੀ, ਆਪਾਂ ਰੋਟੀ ਤੋਂ ਵੀ ਪਤਲੇ ਆਪਾਂ ਨੇ ਇਹਨਾਂ ਨੂੰ ਵੇਲ ਕੇ ਤਿਆਰ ਕਰਨਾ ਹੈਗਾ। ਤੇ ਚਲਦੇ ਚਲਦੇ ਮੇਰੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਹੁਣ ਮੈਂ ਡੇਲੀ ਤੁਹਾਡੇ ਨਾਲ ਰੈਗੂਲਰ ਜੁੜ ਰਹੀ ਹਾਂ ਤੇ ਰੈਗੂਲਰ ਮੈਂ ਤੁਹਾਡੇ ਲਈ ਕੋਈ ਨਾ ਕੋਈ ਵੀਡੀਓ ਤੇ ਰੈਸਪੀ ਲੈ ਕੇ ਆ ਰਹੀ ਹਾਂ। ਤੇ ਇਹ ਜਿਹੜਾ ਮਿਕਸਚਰ ਸੀਗਾ, ਇਹਨੂੰ ਆਪਾਂ ਸਾਰੇ ਦੇ ਉੱਤੇ ਸਪਰੈਡ ਕਰ ਦਾਂਗੇ ਚੰਗੀ ਤਰੀਕੇ ਦੇ ਨਾਲ ਘਿਓ ਵਾਲੇ ਮਿਕਸਚਰ ਨੂੰ ਤੇ ਇਹਨੂੰ ਐਵੇਂ ਹੀ ਸਾਰੇ ਦੇ ਵਿੱਚ ਫੈਲਾ ਦਾਂਗੇ। ਇਹਨੂੰ ਸਾਰੇ ਕਿਤੇ ਫੈਲਾਉਣ ਤੋਂ ਬਾਅਦ ਅਗੇਨ ਤੋਂ ਆਪਾਂ ਜਦੋਂ ਇਹ ਸਾਰੇ ਕਿਤੇ ਫੈਲ ਗਿਆ, ਆਪ ਦੇਖ ਸਕਦੇ ਹੋ ਤੁਸੀਂ ਆਪਾਂ ਨੇ ਕਿਵੇਂ ਫੈਲਾਇਆ, ਸੇਮ ਇਸੇ ਤਰੀਕੇ ਨਾਲ ਤੁਸੀਂ ਵੀ ਇਸੇ ਪ੍ਰੋਸੈਸ ਨਾਲ ਇਹਨੂੰ ਉਹ ਕਰਨਾ, ਇਹਦੇ ਉੱਤੇ ਲਾਉਣਾ। ਤੇ ਉਸ ਤੋਂ ਬਾਅਦ ਆਪਾਂ ਉੱਤੇ ਇੱਕ ਹੋਰ ਰੋਟੀ ਵੇਲੀ ਹੋਈ ਇਹਦੇ ਉੱਤੇ ਰੱਖ ਦਾਂਗੇ ਤੇ ਉਹਨੂੰ ਵੇਲਣ ਤੋਂ ਬਾਅਦ ਉੱਤੇ ਫੇਰ ਅਗੇਨ ਤੋਂ ਇਹੀ ਪ੍ਰੋਸੈਸ ਆਪਾਂ ਨੇ ਰਿਪੀਟ ਕਰਦੇ ਰਹਿਣਾ। ਆਪਾਂ ਕੰਟੀਨਿਊਸਲੀ ਉਹਨੂੰ 4 ਤਿੰਨ ਚਾਰ ਵਾਰੀ, ਚਾਰ ਵਾਰੀ ਵਾਂਗੂ, ਚਾਰ ਜਾਂ ਪੰਜ ਵਾਰੀ ਆਪਾਂ ਇਹਨੂੰ ਰਿਪੀਟ ਕਰ ਦਾਂਗੇ, ਤਾਂ ਕਿ ਜਿਹੜੀ ਆਪਣੀ ਲੇਅਰਿੰਗ ਹੈ ਨਾ, ਜਿਹੜੀ ਉਹਦੀ ਲੇਅਰਿੰਗ ਹੁੰਦੀ ਹੈ ਆਪਣੀ ਪੈਟੀਜ਼ ਦੀ, ਉਹ ਲੇਅਰਿੰਗ ਆਪਾਂ ਨੂੰ ਇਹਦੇ ਵਿੱਚ ਮਿਲ ਜੂਗੀ ਤੇ ਬਹੁਤ ਹੀ ਜ਼ਿਆਦਾ ਆਪਣੀ ਜਿਹੜੀ ਪੈਟੀ ਆ ਉਹ ਵਧੀਆ ਟੇਸਟੀ ਤੇ ਕਰੰਚੀ ਜਿਹੀ ਬਣ ਕੇ, ਮਤਲਬ ਉਹਦੀ ਜਿਵੇਂ ਆਪਾਂ ਕਹਿੰਦੇ ਹਾਂ ਵੀ ਹਾਂ ਮਾਰਕੀਟ ਵਾਲੀ ਦੇ ਵਿੱਚ ਵੀ ਉਹ ਇਹਦੀਆਂ ਲੇਅਰਾਂ ਜਿਹੀਆਂ ਨੇ ਜਾਂ ਉਹ ਪਾਪੜ ਜਿਹੇ ਟੁੱਟ ਕੇ ਡਿੱਗਦੇ ਹੁੰਦੇ ਨੇ ਨਾ, ਸੇਮ ਉਹੀ ਚੀਜ਼ ਦੇ ਨਾਲ ਆਪਾਂ ਨੂੰ ਉਵੇਂ ਦੀ ਹੀ ਪੈਟੀ ਆਪਾਂ ਘਰ ਦੇ ਵਿੱਚ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਆਪਾਂ ਇਹਨੂੰ ਬਣਾ ਲਵਾਂਗੇ। ਤੇ ਆਪਾਂ ਇਹਨੂੰ ਚੰਗੀ ਤਰੀਕੇ ਦੇ ਨਾਲ ਫੈਲਾ ਦਾਂਗੇ। ਤੇ ਆਹ ਮਤਲਬ ਮੈਂ ਬਹੁਤ ਟਾਈਮ ਤੋਂ ਸ਼ਾਇਦ ਵੀਡੀਓ ਸਾਈਡ 'ਤੇ ਰਹਿ ਰਹੀ ਸੀ ਜਾਂ ਮਤਲਬ ਵੀਡੀਓ ਬਣਾ ਨਹੀਂ ਪਾ ਰਹੀ ਸੀ। ਹੁਣ ਆਪਾਂ ਰੈਗੂਲਰ ਤੁਹਾਡੇ ਲਈ ਵੀਡੀਓ ਜ਼ਰੂਰ ਲੈ ਕੇ ਆਵਾਂਗੇ। ਤੇ ਇਹਦੇ ਜਿਹੜੇ ਸਾਈਡਸ ਨੇ ਉਹਨਾਂ ਨੂੰ ਆਪਾਂ ਕੱਟ ਕਰ ਦਾਂਗੇ। ਜਿਹੜਾ ਸਾਈਡ ਕੱਟੀਆਂ ਹੋਈਆਂ ਨੇ ਨਾ, ਉਹਨਾਂ ਨੂੰ ਵੀ ਤੁਸੀਂ ਦੁਬਾਰਾ ਪੇੜਾ ਕਰਕੇ ਉਹਦੀ ਵੀ ਆਪਾਂ ਅਗੇਨ ਤੋਂ ਆਪਾਂ ਪੈਟੀ ਬਣਾ ਸਕਦੇ ਹਾਂ। ਤੇ ਆਪਾਂ ਨੇ ਇਹਦੀਆਂ ਸਾਈਡਸ ਕੱਟ ਕਰਕੇ ਇਹਨੂੰ ਨਾ ਮਤਲਬ ਉਹ ਬਣਾ ਲਿਆ, ਇੱਕ ਸ਼ੇਪ ਦੇ ਲਈ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਇਹਦੇ ਵੀ ਪੀਸਿਸ ਕੱਟ ਕਰ ਲਾਂਗੇ। ਆਪਾਂ ਇਹਨੂੰ ਚਾਰ ਪੀਸਿਸ ਦੇ ਵਿੱਚ, ਮਤਲਬ ਸਕੁਅਰ ਸਕੁਅਰ ਦੇ ਵਿੱਚ ਚਾਰ ਪੀਸਿਸ ਕੱਟ ਕਰ ਲਾਂਗੇ। ਤੇ ਉਸ ਤੋਂ ਬਾਅਦ ਇੱਕ ਇੱਕ ਪੀਸ ਲੈ ਕੇ ਉਹਨੂੰ ਥੋੜ੍ਹਾ ਜਿਹਾ ਆਟਾ ਵਗੈਰਾ ਲਗਾ ਕੇ ਆਪਾਂ ਉਹਨੂੰ ਚੰਗੀ ਤਰੀਕੇ ਦੇ ਨਾਲ ਫੈਲਾ ਲਾਂਗੇ। ਉਸ ਤੋਂ ਬਾਅਦ ਇਹਨੂੰ ਮਤਲਬ ਥੋੜ੍ਹਾ ਜਿਹਾ ਵੇਲ ਲਾਂਗੇ ਤਾਂ ਕਿ ਇਹ ਥੋੜ੍ਹੀ ਜਿਹੀ ਲੰਬੀ ਹੋ ਜਾਵੇ। ਤੇ ਆਪਣੀਆਂ ਜਿਹੜੀਆਂ ਰੋਲ ਹੈ ਉਹਨੂੰ ਥੋੜ੍ਹਾ ਜਿਹਾ ਉਹ ਕਰਾਂਗੇ ਫੈਲਾਉਣ ਤੋਂ ਬਾਅਦ। ਉਸ ਤੋਂ ਬਾਅਦ ਜਿਹੜਾ ਆਪਣਾ ਡੋ ਹੈਗਾ, ਜਿਹੜਾ ਆਪਣਾ ਆਲੂਆਂ ਦਾ ਡੋ ਆਪਾਂ ਨੇ ਤਿਆਰ ਕੀਤਾ ਸੀ, ਪੈਟੀ ਦੇ ਵਿੱਚ ਮਿਕਸਚਰ ਜਿਹੜਾ ਪਾਉਣੇ ਹੁੰਦੇ ਆ, ਉਹ ਆਪਾਂ ਨੇ ਇੱਕ ਚਮਚ ਉਹਦੇ ਵਿੱਚੋਂ ਮਿਕਸਚਰ ਲੈ ਲੈਣਾ ਹੈਗਾ। ਮਤਲਬ ਜਿੰਨਾ ਕੁ ਤੁਹਾਨੂੰ ਲੱਗਦਾ ਹੈਗਾ ਪੈਟੀ ਦੇ ਹਿਸਾਬ ਨਾਲ ਤੁਸੀਂ ਇਹਦੇ ਵਿੱਚ ਐਡ ਕਰ ਸਕਦੇ ਹੋ। ਆਪਾਂ ਨੇ ਇਹਦੇ ਵਿੱਚ ਮਿਕਸਚਰ ਐਡ ਕਰਨ ਤੋਂ ਬਾਅਦ ਇਹਨੂੰ ਨਾ ਮਤਲਬ ਫੋਲਡ ਕਰ ਦੇਣਾ ਹੈਗਾ ਤੇ ਤੁਸੀਂ ਇਹਨੂੰ ਕੋਈ ਵੀ ਸ਼ੇਪ ਦੇ ਸਕਦੇ ਹੋ। ਤੇ ਆਪਾਂ ਇਹਨੂੰ ਜਿਹੜੀ ਸ਼ੇਪ ਦੇਵਾਂਗੇ ਉਹ ਮੈਂ ਤੁਹਾਡੇ ਸਾਹਮਣੇ। ਉਸ ਤੋਂ ਬਾਅਦ ਸਾਈਡਾਂ 'ਤੇ ਆਪਾਂ ਨੇ ਇਹਦੇ ਮਤਲਬ ਪਾਣੀ ਲਾ ਦੇਣਾ ਹੈਗਾ ਤਾਂ ਕਿ ਇਹ ਚੰਗੀ ਤਰੀਕੇ ਦੇ ਨਾਲ ਜਿਹੜੇ ਕਾਰਨਰ ਨੇ ਉਹ ਚੰਗੀ ਤਰੀਕੇ ਦੇ ਨਾਲ ਜੁੜ ਜਾਣ ਤੇ ਇਹਨਾਂ ਦੇ ਵਿੱਚ ਕੋਈ ਵੀ ਮਤਲਬ ਆਇਲ ਹੈ ਜਿਹੜਾ ਆਪਾਂ ਜਿਹਦੇ ਵਿੱਚ ਇਹਨਾਂ ਨੂੰ ਫਰਾਈ ਕਰਾਂਗੇ ਉਹ ਇਹਦੇ ਅੰਦਰ ਨਾ ਜਾਵੇ। ਆਪਾਂ ਨੇ ਇਹਨੂੰ ਇਹ ਸ਼ੇਪ ਦਿੱਤੀ ਤੇ ਉਸ ਤੋਂ ਬਾਅਦ ਇਹਦੇ ਕਾਰਨਰ ਨੇ ਉਹਨਾਂ ਨੂੰ ਆਪਾਂ ਚੰਗੀ ਤਰੀਕੇ ਦੇ ਨਾਲ ਬਿਲਕੁਲ ਪ੍ਰੋਪਰ ਬੰਦ ਕਰ ਦੇਵਾਂਗੇ। ਤੇ ਤੁਹਾਨੂੰ ਮੇਰੀ ਵੀਡੀਓ ਕਿਵੇਂ ਲੱਗੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ। ਉਸ ਤੋਂ ਬਾਅਦ ਆਪਾਂ ਇਹਨੂੰ ਆਇਲ ਦੇ ਵਿੱਚ ਮੀਡੀਅਮ ਹੀਟ ਦੇ ਉੱਤੇ ਆਇਲ ਦੇ ਵਿੱਚ ਇਹਨੂੰ ਫਰਾਈ ਕਰ ਲਾਂਗੇ। ਜਦ ਤੱਕ ਇਹ ਗੋਲਡਨ ਬਰਾਊਨ ਨਹੀਂ ਹੋ ਜਾਂਦੀ ਤਦ ਤੱਕ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ। ਤੇ ਆਪਣੇ ਪੈਟੀਜ਼ ਮਤਲਬ 7 ਤੋਂ 8 ਮਿੰਟ ਦੇ ਕਰੀਬ ਆਪਾਂ ਨੇ ਇਹਨਾਂ ਨੂੰ ਫਰਾਈ ਕਰਨਾ ਤੇ ਆਪਣੇ ਪੈਟੀਜ਼ ਬਣ ਕੇ ਬਿਲਕੁਲ ਰੈਡੀ ਹੋ ਜਾਣਗੀਆਂ। ਤੇ ਇਹ ਮਾਰਕੀਟ ਸਟਾਈਲ ਪੈਟੀਆਂ ਤੁਸੀਂ ਘਰ ਦੇ ਵਿੱਚ ਹੀ ਬਿਨਾਂ ਓਵਨ ਵਗੈਰਾ ਦੇ ਹੀ ਬਣਾ ਸਕਦੇ ਹੋ ਤੇ ਬਹੁਤ ਹੀ ਜ਼ਿਆਦਾ ਟੇਸਟੀ ਤੇ ਡਿਲੀਸ਼ੀਅਸ ਬਣ ਕੇ ਤਿਆਰ ਹੋਣਗੀਆਂ। ਤੁਹਾਨੂੰ ਮਾਰਕੀਟ ਤੋਂ ਇੱਕ ਵਾਰੀ ਤੁਸੀਂ ਇਸ ਸਟਾਈਲ ਨਾਲ ਪੈਟੀ ਬਣਾਓਗੇ ਨਾ, ਤੁਹਾਨੂੰ ਮਾਰਕੀਟ ਤੋਂ ਪੈਟੀ ਲੈ ਕੇ ਆਉਣ ਦੀ ਜ਼ਰੂਰਤ ਹੀ ਨਹੀਂ ਪਊਗੀ। ਤੁਸੀਂ ਹਮੇਸ਼ਾ ਘਰ ਦੇ ਵਿੱਚ ਹੀ ਇਹਨੂੰ ਬਣਾ ਕੇ ਖਾਓਗੇ ਤੇ ਬੱਚਿਆਂ ਨੂੰ ਵੀ ਖਵਾਓਗੇ। ਦੇਖ ਸਕਦੇ ਹੋ ਤੁਸੀਂ ਇਹਦਾ ਕਲਰ ਜਿਹੜਾ ਗੋਲਡਨ ਹੋ ਗਿਆ ਤੇ ਇਹ ਮਤਲਬ ਬਿਲਕੁਲ ਮਾਰਕੀਟ ਸਟਾਈਲ ਆਪਣੀ ਪੈਟੀਆਂ ਜਿਹੜੀ ਉਹ ਬਣ ਕੇ ਬਿਲਕੁਲ ਰੈਡੀ ਹੋ ਚੁੱਕੀਆਂ ਨੇ। ਇਸ ਤੋਂ ਬਾਅਦ ਆਪਾਂ ਇਹਨਾਂ ਨੂੰ ਕੱਢ ਲਵਾਂਗੇ ਤੇ ਇਹਨਾਂ ਨੂੰ ਕੱਢਣ ਤੋਂ ਬਾਅਦ ਆਪਣੀਆਂ ਪੈਟੀਆਂ ਹੁਣ ਬਣ ਕੇ ਮਤਲਬ ਬਿਲਕੁਲ ਰੈਡੀ ਹੋ ਚੁੱਕੀਆਂ ਨੇ। ਤੇ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਆਪਣੀਆਂ ਪੈਟੀਜ਼ ਦੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਦੇਖ ਸਕਦੇ ਹੋ ਇਹਦਾ।